ਪੰਕਜ ਵੰਦਨ ਪੰਕਜ ਵੰਦਨ, ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੂੰ ਜੀ, ਹਿਰਦੈ ਧਿਆਵੂੰ। ਸ੍ਰੀ ਗੁਰੂ ਰਾਮਦਾਸ ਗੁਣ ਗਾਵੂੰ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰਿ ਗੋਬਿੰਦ ਸੁਭ ਸਮਾਰਥ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਏ ਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਵੰਦੋ ਵਾਰ ਵਾਰ ਜਗਦੀਸਾ। ਸਤਿਗੁਰ ਸ਼ਬਦ ਕਮਾਏ ਜਿਨਾ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਵੰਦਨਾ ਸਿਰ ਚਰਨਨ ਕਰ ਧਾਰ। ਜਿਉ ਬੁਲਾਵਹਿ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। Waheguru ji ka Khalsa, Waheguru ji ke fateh. ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਪਾਸ ਨਤਮਸਤਕ ਹੁੰਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਾਵਨ ਇਤਿਹਾਸ ਦੀ ਲੜੀਵਾਰ ਕਥਾ ਸਰਵਣ ਕਰਕੇ ਲਾਹੇ ਪ੍ਰਾਪਤ ਕਰ ਰਹੇ ਹਾਂ। ਆਓ ਸਤਿਗੁਰਾਂ ਦੇ ਚਰਨਾਂ ਦੀ ਹਾਜ਼ਰੀ ਲਵਾਉਂਦੇ ਹੋਏ ਚੱਲ ਰਹੀ ਲੜੀਵਾਰ ਕਥਾ ਵਿੱਚ ਹਾਜ਼ਰੀਆਂ ਲਵਾਈਏ। ਕੱਲ੍ਹ ਦੇ ਦੀਵਾਨ ਦੇ ਵਿੱਚ ਸਰਵਣ ਕਰ ਰਹੇ ਸੀ ਕਿ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਕਮਲਾਂ ਦੇ ਪਾਸ ਸਤਿਗੁਰਾਂ ਦੇ ਬੜੇ ਹੀ ਅਨੰਨ ਸਿੱਖ ਭਾਈ ਪਾਰੋ ਜੀ ਪਰਮਹੰਸ ਆਏ ਨੇ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਭਾਈ ਪਰਮਹੰਸ ਪਾਰੋ ਜੀਆਂ ਨੂੰ ਆਪਣੇ ਪਾਸ ਬੁਲਾਇਆ। ਆਪਣੇ ਕੋਲ ਬੁਲਾਉਣ ਉਪਰੰਤ ਸਤਿਗੁਰ ਪਾਤਸ਼ਾਹ ਜੀਆਂ ਨੇ ਬਚਨ ਕੀਤੇ, ਕਹਿਣ ਲੱਗੇ, ਭਾਈ ਪਾਰੋ, ਸਾਡਾ ਮਨ ਕਰਦਾ ਹੈ ਹੁਣ ਜਿਹੜੀ ਇਹ ਦੁਨੀਆ ਨੂੰ ਤਾਰਨ ਦੀ ਡਿਊਟੀ ਹੈ ਇਹ ਆਪ ਜੀ ਦੀ ਲਾਈ ਜਾਵੇ, ਆਪ ਜੀ ਨੂੰ ਮੈਂ ਗੁਰਤਾ ਗੱਦੀ ਦੇ ਦੇਵਾਂ। ਪਰ ਭਾਈ ਪਾਰੋ ਜੀ ਕਹਿਣ ਲੱਗੇ, ਸਤਿਗੁਰ ਪਾਤਸ਼ਾਹ, ਮੈਨੂੰ ਗੁਰਤਾ ਗੱਦੀ ਦੀ ਲੋੜ ਨਹੀਂ ਹੈ, ਮੈਂ ਤਾਂ ਆਪ ਜੀ ਦੇ ਪਾਵਨ ਚਰਨਾਂ ਦੀ ਪ੍ਰੀਤ ਸੰਗ ਮੰਗਦਾ ਹਾਂ, ਗੁਰਸਿੱਖੀ ਲੋੜਦਾ ਹਾਂ, ਮੇਰੇ ਤੇ ਕਿਰਪਾ ਕਰੋ। ਜੋ ਮੈਂ ਆਪ ਜੀ ਦੇ ਵਚਨ ਦੀ ਉਲੰਘਣਾ ਕੀਤੀ ਹੈ ਇਸ ਕਰਕੇ ਖਿਮਾ ਕਰੋ, ਮੇਰੇ ਤੇ ਦਇਆ ਕਰਕੇ ਮੈਨੂੰ ਗੁਰਸਿੱਖੀ ਦੀ ਦਾਤ ਬਖਸ਼ੋ। ਸਤਿਗੁਰ ਪਾਤਸ਼ਾਹ ਭਾਈ ਪਰਮਹੰਸ ਪਾਰੋ ਜੀ ਦੇ ਵਚਨ ਸਰਵਣ ਕਰਕੇ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਭਾਈ ਪਾਰੋ ਜੀ, ਫਿਰ ਇਸੇ ਤਰ੍ਹਾਂ ਇਸੇ ਵਕਤ ਤੁਸੀਂ ਆਪਣੇ ਘਰ ਜਾਓ ਤੇ ਜਾ ਕੇ ਆਪਣਾ ਇਹ ਸਰੀਰ ਤਿਆਗ ਦਿਓ, ਇਸ ਤਰੀ ਸਰੀਰ ਦਾ ਤਿਆਗ ਕਰ ਦਿਓ। ਸਰੀਰ ਛੱਡਣ ਵਾਸਤੇ ਜਦੋਂ ਸਤਿਗੁਰਾਂ ਨੇ ਕਿਹਾ ਹੈ, ਭਾਈ ਪਾਰੋ ਜੀ ਉਸੇ ਸਮੇਂ ਸਤਿਗੁਰ ਗਰੀਬ ਨਵਾਜ ਗੁਰੂ ਅਮਰਦਾਸ ਜੀਆਂ ਦੇ ਚਰਨਾਂ ਤੇ ਹੱਥ ਜੋੜ ਕੇ ਹਿਰਦੇ ਵਿੱਚ ਆਨੰਦਮਈ ਹੋ ਕੇ ਵੰਦਨਾ ਕਰਦਾ ਹੈ ਅਤੇ ਉਸੇ ਸਮੇਂ ਝੱਟ ਫਿਰ ਆਪਣੇ ਘਰ ਨੂੰ ਚੱਲ ਤੁਰ ਪੈਂਦਾ ਹੈ। ਤੇ ਘਰ ਵਿੱਚ ਜਾ ਕੇ ਭਾਈ ਪਾਰੋ ਜੀ ਕਿਉਂਕਿ ਅਧਿਕਾਰੀ ਸਨ, ਜਿੰਨੀਆਂ ਵੀ ਵਸਤੂਆਂ ਸਨ ਉਹਨਾਂ ਨੇ ਸਾਰੀਆਂ ਵੰਡ ਦਿੱਤੀਆਂ। ਤਿੰਨ ਚੀਜ਼ਾਂ, ਇੱਕ ਘੋੜੀ ਜਿਹੜੀ ਬੜੀ ਹੀ ਸੁੰਦਰ ਸੀ, ਦੂਸਰੇ ਜਿਹੜੇ ਬੜੇ ਸੁੰਦਰ ਵਸਤਰ ਸਨ, ਤੀਸਰਾ ਕੁਝ ਮਾਇਆ। ਇਹ ਤਿੰਨ ਚੀਜ਼ਾਂ ਆਪਣੇ ਪਾਸ ਰੱਖ ਕੇ ਹੋਰ ਜੋ ਕੁਝ ਵੀ ਘਰ ਦੇ ਵਿੱਚ ਸਾਜੋ ਸਮਾਨ ਸੀ ਉਹ ਸਾਰਾ ਵੰਡ ਦਿੱਤਾ ਹੈ। ਤੇ ਸਰੀਰ ਛੱਡਣ ਤੋਂ ਪਹਿਲਾਂ ਭਾਈ ਪਾਰੂ ਜੀਆਂ ਨੇ ਫਿਰ ਆਪਣੇ ਪਾਸ ਜਿਹੜੇ ਉਹ ਡੱਲੇ ਦੇ ਮਨੁੱਖ ਆਏ ਸਨ, ਉਹਨਾਂ ਨੂੰ ਵਚਨ ਕੀਤਾ ਕਿ ਸਤਿਗੁਰੂ ਜੀਆਂ ਨੇ ਇਹ ਤਿੰਨੇ ਵਸਤਾਂ ਪਹੁੰਚਾ ਦੇਣੀਆਂ ਮੇਰੀਆਂ, ਇਹ ਸਤਿਗੁਰਾਂ ਦੀ ਅਮਾਨਤ ਹੈ। ਇਹ ਕਹਿ ਕੇ ਸਰੀਰ ਛੱਡ ਦਿੱਤਾ। ਫਿਰ ਬਾਅਦ ਵਿੱਚ ਸਾਰੇ ਮਨੁੱਖਾਂ ਨੇ ਇਕੱਠੇ ਹੋ ਕੇ ਭਾਈ ਪਾਰੋ ਜੀ ਦੇ ਸਰੀਰ ਦਾ ਸੰਸਕਾਰ ਕਰ ਦਿੱਤਾ। ਫਿਰ ਇੱਕ ਡੱਲੇ ਤੋਂ ਮਨੁੱਖ ਸਤਿਗੁਰੂ ਜੀਆਂ ਦੇ ਪਾਸ ਭਾਈ ਪਾਰੋ ਦੇ ਪਰਲੋਕ ਜਾਣ ਦੀ ਖਬਰ ਲੈ ਕੇ ਆਇਆ। ਸਾਰੇ ਸਿੱਖਾਂ ਨੇ ਭਾਈ ਪਾਰੋ ਜੀ ਦੀ ਬੜੀ ਪ੍ਰਸ਼ੰਸਾ ਕੀਤੀ, ਬੜਾ ਉਹਦੀ ਪ੍ਰਸ਼ੰਸਾ ਕੀਤੀ ਕਿ ਉਹ ਬੜਾ ਵੱਡਾ ਕੋਮਲਤਾ, ਸਰਲਤਾ, ਪ੍ਰਸੰਨਤਾ ਤੇ ਮੈਤਰੀ ਭਾਵਨਾ ਭਾਵਨਾ ਵਾਲਾ ਗੁਰਸਿੱਖ ਸੀ। ਉਹਦੇ ਵਰਗਾ ਹੋਰ ਨਹੀਂ ਕੋਈ ਹੋ ਸਕਦਾ, ਜਿਹਨੇ ਮਨ ਦੇ ਵੈਰੀਆਂ ਨੂੰ ਜਿੱਤਣ ਵਾਲਾ ਉਹ ਸਭ ਤੋਂ ਵੱਡਾ ਯੋਧਾ ਸੀ। ਬ੍ਰਿਛ ਵਾਂਗ ਪਰਉਪਕਾਰੀ, ਵੱਡਾ ਸਹਿਣਸ਼ੀਲ ਅਤੇ ਸਦਾ ਹਿਰਦੇ ਵਿੱਚ ਧੀਰਜ ਧਾਰੀ ਰੱਖਦਾ ਸੀ। ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ, ਭਾਈ ਉਹ ਆਨੰਦ ਦੇ ਸਾਗਰ ਵਿੱਚ ਸਮਾ ਗਿਆ ਹੈ ਤੇ ਅਜਿਹੇ ਮਨੁੱਖ ਬਾਰੇ ਅਫਸੋਸ ਨਹੀਂ ਚਾਹੀਦਾ। ਕਬੀਰ ਸਾਹਿਬ ਜੀ ਦੇ ਵਚਨ ਵੀ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਜੀ ਵਚਨ ਕਰਦੇ ਨੇ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵਤ ਸਾਕਤ ਵਾਪਰੇ, ਜੋ ਹਾਟੈ ਹਾਟ ਪਕਾਏ। ਇਸ ਕਰਕੇ ਪਾਤਸ਼ਾਹ ਜੀ ਕਹਿ ਰਹੇ ਨੇ, ਭਾਈ ਜਿਨ੍ਹਾਂ ਮਨੁੱਖਾਂ ਨੇ ਆਪਣਾ ਜਨਮ ਵਿਸ਼ਿਆਂ ਦੇ ਵਿੱਚ ਲੱਗ ਕੇ ਗਵਾ ਲਿਆ, ਜੂਆ ਖੇਡ ਕੇ ਖੁੱਲ੍ਹਾ ਧਨ ਲੁਟਾਇਆ, ਜਿਨ੍ਹਾਂ ਕਦੀ ਵੀ ਗੁਰੂ ਦੇ ਸ਼ਬਦ ਨੂੰ ਨਹੀਂ ਸੁਣਿਆ, ਸਤ ਸੰਗਤ ਵਿੱਚ ਸ਼ਾਮਲ ਹੋ ਕੇ ਕਦੀ ਸਤਨਾਮ ਨਹੀਂ ਜਪਿਆ, ਅਜਿਹੇ ਮਨੁੱਖ ਜਿਹੜੇ ਗੁਰੂ ਪੂਜਾ ਵਿੱਚ ਤਤਪਰ ਨਹੀਂ ਹਨ, ਸਾਰਿਆਂ ਦੇ ਵਿਚਾਰਨ ਯੋਗ ਹਨ। ਤੇ ਗੁਰੂ ਜੀ ਨੇ ਕਹਿ ਕੇ ਆਪਣੇ ਸੇਵਕਾਂ ਨੂੰ ਧੀਰਜ ਦਿੱਤਾ ਹੈ ਕਿ ਭਾਈ ਪਾਰੋ ਬਾਰੇ ਤੁਸੀਂ ਕੋਈ ਅਫਸੋਸ ਨਾ ਕਰੋ, ਉਹ ਅਫਸੋਸ ਦੇ ਲਾਇਕ ਨਹੀਂ ਹਨ ਜਿਹੜੇ ਬ੍ਰਹਮ ਗਿਆਨ ਦੇ ਨਾਲ ਜੁੜ ਗਏ ਹਨ। ਇਸ ਤਰ੍ਹਾਂ ਸਤਿਗੁਰੂ ਜੀਆਂ ਨੇ ਸਾਰੇ ਫਿਰ ਸਿੱਖਾਂ ਨੂੰ ਧੀਰਜ ਦਿੱਤਾ ਹੈ ਤੇ ਆਪਣੇ ਪੁੱਤਰ ਮੋਹਰੀ ਨੂੰ, ਜਿਹੜੇ ਛੋਟੇ ਪੁੱਤਰ ਸਨ ਧੰਨ ਗੁਰੂ ਅਮਰਦਾਸ ਜੀ ਦੇ, ਉਹਨਾਂ ਨੂੰ ਆਪਣੇ ਪਾਸ ਬੁਲਾਇਆ। ਮੋਹਰੀ ਜੀ ਆ ਕੇ ਸਤਿਗੁਰਾਂ ਦੇ ਚਰਨਾਂ ਤੇ ਬੰਦਨਾ ਕਰਦੇ ਨੇ ਤੇ ਆਪਣੇ ਗੁਰੂ ਪਿਤਾ ਜੀ ਦੀ ਪ੍ਰਸੰਨਤਾ ਚਾਹੁੰਦੇ ਨੇ। ਆਪਣੇ ਪੁੱਤਰ ਨੂੰ ਸਾਹਮਣੇ ਖੜਾ ਵੇਖ ਵੇਖ ਕੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਵਚਨ ਕੀਤਾ, ਭਾਈ ਤੂੰ ਛੇ ਸਿੱਖ ਨਾਲ ਲੈ ਕੇ ਭਾਈ ਪਾਰੋ ਪਰਮਹੰਸ ਜੀ ਮੇਰਾ ਪਿਆਰਾ ਸਿੱਖ ਸੀ, ਉਹ ਸਿੱਖ ਧੀਰਜ ਦੇ ਧਾਰ ਕੇ ਆਸਾਨੀ ਨਾਲ ਜਿਹੜਾ ਆਪਣਾ ਸਰੀਰ ਛੱਡ ਗਏ ਨੇ, ਤੇ ਹੁਣ ਤੁਸੀਂ ਡੱਲੇ ਵਿੱਚ ਜਾਓ, ਜਥਾ ਯੋਗ ਸਭ ਲੋਕਾਂ ਨੂੰ ਪ੍ਰਸੰਨ ਕਰੋ। ਇਹ ਸੁਣ ਕੇ ਮੋਹਰੀ ਤਿਆਰ ਹੋਇਆ ਤੇ ਆਪਣੇ ਪਿਤਾ ਜੀ ਨੂੰ ਬੰਦਨਾ ਕਰਕੇ ਘੋੜੇ ਤੇ ਸਵਾਰ ਹੋ ਗਿਆ। ਛੇ ਸਿੱਖਾਂ ਨੂੰ ਨਾਲ ਲੈ ਕੇ ਕੁਝ ਹੋਰ ਸੇਵਕ ਵੀ ਬੁਲਾ ਕੇ ਨਾਲ ਰਲਾ ਲਏ, ਪੈਂਡਾ ਮੁਕਾ ਕੇ ਡੱਲੇ ਪਹੁੰਚੇ।
ਭਾਈ ਪਾਰੋ ਦੇ ਘਰ ਗਏ, ਸਾਰੇ ਲੋਕਾਂ ਨੇ ਉੱਠ ਕੇ ਸਨਮਾਨ ਕੀਤਾ, ਬਾਬਾ ਮੋਹਰੀ ਜੀਆਂ ਦਾ ਦੋਵੇਂ ਹੱਥ ਜੋੜ ਕੇ ਬੰਦਨਾ ਕੀਤੀ। ਉਹ ਸਾਰਿਆਂ ਦੇ ਵਿੱਚ ਜਾ ਕੇ ਫਿਰ ਬੈਠ ਗਏ ਤੇ ਸਾਰੇ ਭਾਈ ਪਾਰੋ ਦੀ ਸ਼ਲਾਘਾ ਕਰ ਰਹੇ ਸਨ, ਉਸ ਵਰਗਾ ਦੂਸਰਾ ਹੋਰ ਕੋਈ ਨਹੀਂ ਹੈ। ਕੁਲ ਦੇ ਦੀਪਕ ਨੇ ਆਪਣੇ ਵੰਸ਼ ਦਾ ਵੀ ਉਧਾਰ ਕਰ ਦਿੱਤਾ ਹੈ, ਸਰੀਰ ਛੱਡ ਕੇ ਅੰਤਰ ਪਰਲੋਕ ਚਲੇ ਗਏ ਨੇ। ਤੇ ਮੋਹਰੀ ਪਾਸੋਂ ਸੁਣ ਕੇ ਸਾਰਿਆਂ ਨੇ ਸੁੱਖ ਪਾਇਆ ਤੇ ਸਾਰੇ ਹੱਥ ਜੋੜ ਕੇ ਕਿਹਾ ਹੈ ਕਿ ਹੇ ਸਤਿਗੁਰੂ ਦੇ ਪੁੱਤਰ, ਸੁਣੋ ਜਿਵੇਂ ਉਸਨੇ ਕੀਤਾ ਹੈ, ਯੋਗ ਸਮਝ ਕੇ ਆਪਣਾ ਸਭ ਕੁਝ ਵੰਡ ਦਿੱਤਾ ਹੈ। ਤੇ ਸਤਿਗੁਰੂ ਜੀ ਨੂੰ ਅਰਪਣ ਕਰਨ ਵਾਸਤੇ ਜਿਹੜੀ ਚਤਰ ਭਾਈ ਪਾਰੋ ਜੀ ਨੇ ਤਿੰਨ ਵਸਤਾਂ ਰੱਖੀਆਂ ਨੇ, ਜਿਸ ਦੀ ਬਿਰਤੀ ਹੁਣ ਪ੍ਰਭੂ ਵਿੱਚ ਲੀਨ ਹੋ ਗਈ ਹੈ, ਜਿਹੜੀ ਪ੍ਰਭੂ ਦੇ ਆਨੰਦ ਵਿੱਚ ਮਗਨ ਹੋ ਰਹੀ ਹੈ। ਤੇ ਉਹਨਾਂ ਇੱਕ ਸੁੰਦਰ ਚੰਚਲ ਬਲਵਾਨ ਸ਼੍ਰੇਸ਼ਟ ਰੰਗ ਵਾਲੀ ਘੋੜੀ ਸਾਰਿਆਂ ਵਿੱਚ ਜਿਹੜੀ ਮਸ਼ਹੂਰ ਸੀ, ਜਿਹਦੀ ਬਰਾਬਰੀ ਕੋਈ ਘੋੜੀ ਨਹੀਂ ਸੀ ਕਰ ਸਕਦੀ, ਉਹ ਸਤਿਗੁਰੂ ਜੀ ਦੇ ਵਾਸਤੇ ਰੱਖ ਗਏ ਹਨ। ਬਹੁਮੁੱਲੇ ਕੋਮਲ ਵਸਤਰ ਹਨ ਜਿਹੜੇ ਗੁਰੂ ਜੀ ਦੇ ਯੋਗ ਪਹਿਨਣ ਦੇ ਯੋਗ ਨੇ। ਕੁਝ ਧਨ ਇਕੱਠਾ ਕਰਕੇ ਰੱਖਿਆ ਹੈ, ਤਿੰਨੇ ਵਸਤਾਂ ਸਾਡੇ ਪਾਸ ਛੱਡ ਗਏ ਨੇ, ਇਸ ਕਰਕੇ ਉਹ ਆਪਣਾ ਸਰੀਰ ਛੱਡ ਗਏ ਹਨ। ਇਹ ਸੁਣ ਕੇ ਫਿਰ ਭਾਈ ਰਾਤ ਭਾਈ ਪਾਰੂ ਜੀ ਦੇ ਘਰ ਬਾਬਾ ਮੋਹਰੀ ਜੀ ਰਹੇ। ਭਾਈ ਪਾਰੂ ਜੀ ਦੇ ਗੁਣਾਂ ਦਾ ਵਰਣਨ ਰਹੇ। ਜਦ ਸਵੇਰ ਹੋਈ, ਸਭ ਨੇ ਇਸ਼ਨਾਨ ਕੀਤਾ ਤੇ ਵਿਦਾ ਹੋ ਕੇ ਗੋਇੰਦਵਾਲ ਸਾਹਿਬ ਨੂੰ ਚੱਲ ਪਏ। ਹੋਰ ਸਿੱਖਾਂ ਨੇ ਇਕੱਠੇ ਹੋ ਕੇ ਬਾਬੇ ਮੋਹਰੀ ਜੀ ਦੀ ਗੁਰੂ ਸਮਾਨ ਮਨ ਭਾਉਂਦੀ ਪੂਜਾ ਕੀਤੀ ਹੈ। ਤੇ ਸਮਰੱਥ ਅਨੁਸਾਰ, ਆਪਣੀ ਸਮਰੱਥਾ ਅਨੁਸਾਰ ਭੇਟਾਂ ਚੜ੍ਹਾਈਆਂ ਤੇ ਵਿਦਾ ਕਰਨ ਵਾਸਤੇ ਕਾਫੀ ਦੂਰ ਤੱਕ ਨਾਲ ਚਲੇ ਗਏ। ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਸਰਵਣ ਕੀਤਾ ਸੀ। ਆਓ ਅਗਲਾ ਇਤਿਹਾਸ ਸਰਵਣ ਕਰੀਏ। ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਹੋਏ ਸਾਰੇ ਹੀ ਰਸਨਾ ਪਵਿੱਤਰ ਕਰੋ। ਸਾਰੇ ਹੀ ਆਖੋ ਜੀ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏ ਮੋਹਰੀ ਪੁਰੀ ਪ੍ਰਵੇਸਾ, ਗੁਰਪਦ ਬੰਦੇ ਨਮਰ ਵਿਸੇਸਾ। ਜਦ ਬਾਬਾ ਮੋਹਰੀ ਜੀ ਨੇ ਆ ਕੇ ਨਗਰ ਵਿੱਚ ਪ੍ਰਵੇਸ਼ ਕੀਤਾ ਤਾਂ ਉਸ ਵਿਸ਼ੇਸ਼ ਤੌਰ ਤੇ ਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਹੈ। ਸਭ ਪਾਰੋ ਕੀ ਗਾਥ ਸੁਨਾਈ, ਨਟਪਟ ਬੜਵਾ ਅਗਰ ਦਿਖਾਈ। ਤੇ ਸਤਿਗੁਰੂ ਜੀਆਂ ਦੇ ਚਰਨਾਂ ਤੇ ਨਮਸਕਾਰ ਕਰਨ ਬਾਅਦ ਭਾਈ ਪਾਰੋ ਦੀ ਸਾਰੀ ਕਥਾ ਬਾਬਾ ਮੋਹਰੀ ਜੀਆਂ ਨੇ ਗੁਰੂ ਅਮਰਦਾਸ ਜੀ ਨੂੰ ਸੁਣਾਉਣੀ ਕੀਤੀ। ਤੇ ਜਿਹੜੇ ਬਾਬਾ ਮੋਹਰੀ ਜੀਆਂ ਨੂੰ ਧਨ ਘੋੜੀ ਅੱਗੇ ਅਰਪਣ ਕੀਤੀ ਸੀ ਸਤਿਗੁਰਾਂ ਪਾਸ ਵਾਸਤੇ, ਉਹ ਵੀ ਬਾਬਾ ਮੋਹਰੀ ਜੀ ਨੇ ਸਤਿਗੁਰਾਂ ਦੇ ਅੱਗੇ ਲਿਆ ਕੇ ਗੁਰੂ ਜੀ ਨੂੰ ਵਿਖਾਏ ਹਨ।
ਭੀਖੀ ਉਪਾਇਨ ਪਾਰੋ ਕੀ ਜਬ ਸਤਿਗੁਰ ਹਿਰਦੇ ਵਿਚਾਰ ਕਰਿਓ ਤਬ। ਜਦ ਗੁਰੂ ਜੀ ਨੇ ਭਾਈ ਪਾਰੋ ਦੇ ਨਜ਼ਰਾਨੇ ਵੇਖੇ ਤਾਂ ਉਹਨਾਂ ਉਸ ਸਮੇਂ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਹੈ। ਰਾਮਦਾਸ ਜਾਣਿਓ ਅਧਿਕਾਰੀ, ਵਸਤੂ ਦਈ ਸੌਂਪ ਕਰ ਸਾਰੀ। ਫਿਰ ਸ੍ਰੀ ਰਾਮਦਾਸ ਜੀ ਨੂੰ ਉਹਨਾਂ ਹੱਕਦਾਰ ਜਾਣਿਆ, ਇਸ ਲਈ ਉਹ ਤਿੰਨੇ ਵਸਤਾਂ ਧੰਨ ਗੁਰੂ ਅਮਰਦਾਸ ਜੀ ਨੇ ਰਾਮਦਾਸ ਜੀਆਂ ਨੂੰ ਸੌਂਪ ਦਿੱਤੀਆਂ ਹਨ। ਪਰਮ ਪ੍ਰੇਮ ਤੇ ਗੁਸਾਈ, ਇਹ ਪਾਰੋ ਭੇਟ ਚੜਾਈ। ਤੇ ਪਰਮ ਪ੍ਰੇਮ ਦੇ ਵਿੱਚ ਆ ਕੇ ਗੁਰੂ ਜੀ ਨੇ ਫਰਮਾਇਆ ਗੁਰੂ ਰਾਮਦਾਸ ਜੀਆਂ ਨੂੰ, ਕਹਿਣ ਲੱਗੇ, ਭਾਈ ਇਹ ਵਸਤਾਂ ਭਾਈ ਪਾਰੋ ਨੇ ਮੈਨੂੰ ਭੇਟ ਕੀਤੀਆਂ ਸਨ, ਸੋ ਮੈਂ ਤੋਹੇ ਬਖਸ਼ ਕਰ ਦੀਨੀ, ਅੰਗੀਕਾਰ ਕਰੋ ਬੜ ਪੀਨੀ। ਉਹ ਹੁਣ ਮੈਂ ਤੁਹਾਨੂੰ ਬਖਸ਼ ਦਿੱਤੀਆਂ ਨੇ ਤੇ ਇਹਨਾਂ ਨੂੰ ਅਮੋਲਕ ਵਸਤਾਂ ਨੂੰ ਤੁਸੀਂ ਕਬੂਲ ਕਰੋ। ਚਪਲ ਤਰੰਗਨ ਅੰਗਨ ਸੁੰਦਰ, ਬਲੀ ਵਿਸ਼ਾਲ ਬਿਰੰਗ ਗੁਣ ਅੰਦਰ। ਚੰਚਲ ਘੋੜੀ ਸੁੰਦਰ ਅੰਗਾਂ ਵਾਲੀ ਹੈ, ਬਹੁਤ ਬਲਵਾਨ ਅਤੇ ਗੁਣਾਂ ਦੇ ਸਮੂਹ ਦਾ ਘਰ ਹੈ। ਅਪਰ ਨ ਦੀਸੈ ਆਪ ਅਰੂਢੋ, ਪਰਹੋ ਤਨ ਪਰ ਅੰਬਰ ਡੂਢੋ। ਹੋਰ ਕਿਸੇ ਨੂੰ ਤੁਸੀਂ ਇਹ ਵਸਤੂਆਂ ਨਹੀਂ ਦੇਣੀਆਂ ਹਨ ਤੇ ਇਸ ਘੋੜੀ ਤੇ ਤੁਸੀਂ ਆਪ ਸਵਾਰੀ ਕਰੋ ਤੇ ਸੁੰਦਰ ਕੱਪੜੇ ਆਪਣੇ ਤਨ ਤੇ ਤੁਸੀਂ ਪਹਿਨੋ। ਖਰਚੋ ਦਰਬ ਜਾਹੇ ਹੋਏ ਜਿਸ ਮੈਂ ਨਹਿ ਅਧਿਕਾਰ ਅਪਰ ਕੋ ਇਸ ਮੈਂ। ਤੇ ਜਿਹੜਾ ਆ ਧਨ ਭਾਈ ਪਾਰੋ ਜੀ ਨੇ ਸਾਡੇ ਵਾਸਤੇ ਭੇਟਾ ਕੀਤਾ, ਤੇ ਜਿੱਥੇ ਵੀ ਤੁਹਾਡਾ ਜੀ ਕਰੇ ਧਨ ਖਰਚੋ, ਇਸ ਉੱਤੇ ਕਿਸੇ ਹੋਰ ਦਾ ਅਧਿਕਾਰ ਨਹੀਂ ਹੈ। ਸ੍ਰੀ ਰਾਮਦਾਸ ਜੀ ਨੇ ਫਿਰ ਉਹ ਤਿੰਨੇ ਵਸਤਾਂ ਲੈ ਕੇ ਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਵੰਦਨਾ ਕੀਤੀ ਅਤੇ ਗੁਰੂ ਜੀ ਦੀ ਪ੍ਰਸੰਨਤਾ ਜਾਣ ਕੇ ਆਨੰਦਮਈ ਹੋ ਗਏ ਹਨ। ਦਿਨ ਪ੍ਰਭ ਹੋਵਤ ਅਤ ਅਨੁਕੂਲੇ, ਲਗ ਗੰਭੀਰ ਪ੍ਰੇਮ ਕੋ ਮੂਲੇ। ਪ੍ਰੇਮ ਦੇ ਮੂਲ ਭਾਵ ਗੁਰੂ ਜੀ ਨੂੰ ਗੰਭੀਰ ਵੇਖ ਕੇ ਪ੍ਰਭ ਦਿਨ ਅਤ ਆਗਿਆ ਅਨੁਸਾਰ ਹੋ ਰਹੇ ਸਨ। ਤੇ ਜਦ ਨਾ ਜਰੇ ਜਾਣ ਵਾਲੇ ਵੀ ਜਰਨ ਦੇ ਆਦਿ ਗੁਣ ਵੇਖੇ ਤਾਂ ਨਿਮਰਤਾ ਸਹਿਤ ਬਹੁਤ ਸੇਵਾ ਕਰਦੇ ਸਨ। ਬਖਸ਼ੈ ਬਖਸ਼ਿਸ਼ ਕਰਹਿ ਨਿਹਾਲ, ਸੰਗਤ ਰਹੈ ਸਦਾ ਅਲਵਾਲ। ਤੇ ਗੁਰੂ ਜੀ ਬਖਸ਼ਿਸ਼ਾਂ ਬਖਸ਼ ਕੇ ਨਿਹਾਲ ਕਰ ਰਹੇ ਸਨ ਅਤੇ ਸੰਗਤ ਸਦਾ ਚਾਰ ਚੁਫੇਰੇ ਸਤਿਗੁਰਾਂ ਦੇ ਰਹਿੰਦੀ ਸੀ। ਚਹਿ ਕਾਮਨਾ ਪ੍ਰਾਪਤ ਹੋਵੈ, ਸਿਮਰੈ ਨਾਮ ਦਰਸ ਗੁਰ ਜੋਵੈ। ਤੇ ਸਿੱਖ ਜਿਹੜੀ ਵੀ ਕਾਮਨਾ ਕਰਦੇ ਸਨ ਉਹ ਪੂਰੀ ਹੁੰਦੀ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਉਹ ਨਾਮ ਦਾ ਸਿਮਰਨ ਕਰਦੇ ਹਨ। ਭੀਰ ਰਹੈ ਬਹੁ ਗੋਇੰਦਵਾਲ, ਚਹਿਤ ਮੁਕਤ ਕੋ ਤਰ ਜਾਲ। ਤੇ ਗੋਇੰਦਵਾਲ ਵਿੱਚ ਬਹੁਤ ਭੀੜ ਰਹਿੰਦੀ ਸੀ ਤੇ ਸਾਰੇ ਸੰਸਾਰਿਕ ਜੰਜਾਲਾਂ ਨੂੰ ਛੱਡ ਕੇ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਸਨ।
ਜਿਸ ਪਰ ਕਿਰਪਾ ਦ੍ਰਿਸ਼ਟ ਪਰ ਜਾਵੈ, ਸੋ ਜਨ ਚਾਰ ਪਦਾਰਥ ਪਾਵੈ। ਤੇ ਜਿਸ ਉੱਤੇ ਵੀ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਦ੍ਰਿਸ਼ਟੀ ਕਰਦੇ ਸਨ, ਉਹ ਮਨੁੱਖ ਚਾਰ ਪਦਾਰਥ ਧਰਮ, ਧਨ ਦੌਲਤ, ਕਾਮਯਾਬੀ ਅਤੇ ਮੋਖ ਪਾ ਲੈਂਦਾ ਸੀ। ਇੱਕ ਦਿਨ ਸਕਾ ਬੰਦ ਜਨ ਮਾਹੀ, ਉਤੋ ਮੋਹਰੀ ਬਾਤਨ ਪ੍ਰਾਹੀ। ਇੱਕ ਦਿਨ ਆਪਣੇ ਯਾਰ ਦੋਸਤਾਂ ਤੇ ਸਕੇ ਸੰਬੰਧੀਆਂ ਵਿੱਚ ਬਾਬਾ ਮੋਹਰੀ ਜੀ ਗੱਲਾਂ ਕਰ ਰਹੇ ਸਨ। ਵਿਵਹਾਰਨ ਕੀ ਚਰਚਾ ਕਰੈ, ਰੀਤ ਅਨੇਕ ਲੋਭ ਵੋ ਧਰੈ। ਤੇ ਆਮ ਕਾਰਾਂ ਵਿਹਾਰਾਂ ਦੀ ਚਰਚਾ ਕਰ ਰਹੇ ਨੇ, ਅਨੇਕ ਰੀਤੀਆਂ ਦੀਆਂ ਗੱਲਾਂ ਕਰ ਰਹੇ ਸਨ। ਤਹਾਂ ਮੋਹਰੀ ਬਾਤ ਉਚਾਰੀ, ਜਬ ਕੀ ਹਮਨੇ ਸੁਰਤ ਸੰਭਾਰੀ। ਉੱਥੇ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ, ਮਿੱਤਰਾਂ ਦੇ ਨਾਲ ਗੱਲਾਂ ਕਰਦੇ ਹੋਏ ਬਾਬਾ ਮੋਹਰੀ ਜੀ ਉਹ ਇਹ ਗੱਲ ਕਰ ਰਹੇ ਨੇ ਕਿ ਜਦ ਦੀ ਮੈਂ ਸੁਰਤ ਸੰਭਾਲੀ ਹੈ, ਲੱਖ ਟਕਾ ਇਕ ਥਾਨ ਅਸੇਖਾ, ਅਬ ਲੋ ਨਹੀਂ ਬਲੋਚਨ ਦੇਖਾ। ਕਹਿਣ ਲੱਗੇ ਜਦੋਂ ਦੀ ਵੀ ਮੈਂ ਸੁਰਤ ਸੰਭਾਲੀ ਹੈ, ਲੱਖ ਟਕਾ ਇੱਕ ਥਾਂ ਇਕੱਠਾ ਮੈਂ ਹੁਣ ਤੱਕ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ ਹੈ। ਨੈ ਭਾਵੈ ਸਤਿਗੁਰ ਕੋ ਮਾਇਆ, ਕਰੈ ਹਟਾਵਨ ਹੋਇ ਜਹ ਦਾਇਆ। ਸਤਿਗੁਰੂ ਜੀ ਨੂੰ ਮਾਇਆ ਚੰਗੀ ਨਹੀਂ ਲੱਗਦੀ ਹੈ। ਜੇ ਕੋਈ ਮਾਇਆ ਦੇ ਵੀ ਦੇਵੇ ਤਾਂ ਉਹ ਮੋੜ ਦਿੰਦੇ ਹਨ। ਚਾਹਤ ਪਿਤਾ ਗੁਰੂ ਜਿਸ ਨਾਹੀ, ਸੋ ਕਿਤ ਰੀਤ ਆਏ ਹਮ ਪਾਹੀ। ਤੇ ਜਿਸ ਨੂੰ ਸਾਡੇ ਪਿਤਾ ਗੁਰੂ ਜੀ ਨਹੀਂ ਚਾਹੁੰਦੇ ਹਨ, ਉਹ ਮਾਇਆ ਸਾਡੇ ਪਾਸ ਕਿਸ ਰੀਤੀ ਨਾਲ ਆ ਸਕਦੀ ਹੈ? ਤਿਨ ਕੋ ਦਿਓ ਪਦਾਰਥ ਆਵੈ, ਹੋਏ ਜੇ ਨਹੀਂ ਕਹਾਂ ਕਰ ਪਾਵੈ। ਉਹਨਾਂ ਨੂੰ ਦਿੱਤਾ ਪਦਾਰਥ ਹੀ ਸਾਡੇ ਪਾਸ ਆਉਂਦਾ ਹੈ, ਜੇ ਪਦਾਰਥ ਆਵੇ ਨਹੀਂ ਤਾਂ ਕਿੱਥੋਂ ਪਾ ਲਵਾਂਗੇ? ਅੰਤਰਜਾਮੀ ਗੁਰ ਸਭ ਜਾਨੀ, ਨਰਨ ਵਿਕੈ ਜਿਨ ਪੁੱਤਰ ਵਖਾਨੀ। ਤੇ ਅੰਤਰਜਾਮੀ ਗੁਰੂ ਅਮਰਦਾਸ ਮਹਾਰਾਜ ਸਾਰਾ ਕੁਝ ਜਾਣਦੇ ਨੇ, ਆਪਣੇ ਪੁੱਤਰ ਦੀ ਕਹੀ ਗੱਲ ਸਾਰੀ ਜਾਣ ਲਈ ਹੈ। ਤੇ ਜਿਹੜੀ ਉਹਨਾਂ ਮਨੁੱਖਾਂ ਦੇ ਵਿੱਚ ਬਾਬਾ ਮੋਹਰੀ ਜੀਆਂ ਨੇ ਕਹੀ ਸੀ, ਚਿਤਵਤ ਚਿਤ ਸੁਤ ਸੰਕਾ ਹਰਨੀ, ਦੋਸ਼ ਦਿਖਾਵੋ ਜਸ ਧਨ ਕਰਨੀ। ਤੇ ਉਹਨਾਂ ਫਿਰ ਆਪਣੇ ਚਿੱਤ ਦੇ ਵਿੱਚ ਵਿਚਾਰ ਕੀਤੀ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਕਿ ਪੁੱਤਰ ਦਾ ਸ਼ੰਕਾ ਦੂਰ ਕਰਦਾ ਹਾਂ। ਅਗਲੇ ਦਿਵਸ ਗੁਰੂ ਫਰਮਾਏ, ਸੰਗਤ ਮੈਂ ਜੇ ਤੱਕ ਸਿੱਖ ਆਏ। ਤੇ ਅਗਲੇ ਦਿਨ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਵਚਨ ਕੀਤਾ ਸੀ, ਕਿਉਂਕਿ ਉਹਨਾਂ ਨੇ ਮਨ ਵਿੱਚ ਸੋਚਿਆ ਕਿ ਮੇਰੇ ਪੁੱਤਰ ਦੀ ਜਿਹੜੀ ਸ਼ੰਕਾ ਮੈਂ ਦੂਰ ਕਰ ਦਿੰਦਾ ਹਾਂ, ਤਾਂ ਇਹ ਇਕੱਤਰ ਕਰਨ ਵਿੱਚ ਜੋ ਦੋਸ਼ ਹੁੰਦਾ ਹੈ ਉਹ ਇਹਨੂੰ ਵਿਖਾਉਂਦਾ ਹਾਂ। ਇਸ ਕਰਕੇ ਸਤਿਗੁਰੂ ਜੀ ਨੇ ਅਗਲੇ ਦਿਨ ਸਾਰੀ ਸੰਗਤ ਵਿੱਚ ਫਰਮਾਇਆ, ਕਹਿਣ ਲੱਗੇ ਸੰਗਤ ਜੀ, ਜਿੰਨੇ ਵੀ ਸਿੱਖ ਆਉਂਦੇ ਹਨ। ਜਬ ਪਹੁੰਚੈ ਪਰਸਨ ਕਹੋ ਹਮੈ, ਪੈਸੇ ਪੰਚ ਲਿਆਏ ਤੇ ਸਮੈ। ਸਾਹਿਬ ਜੀ ਕਹਿੰਦੇ ਭਾਈ ਜਦੋਂ ਸਾਨੂੰ ਭੇਟਾ ਅਰਪਣ ਕਰਨ ਵਾਸਤੇ ਆਉਣ ਤਾਂ ਉਸ ਸਮੇਂ ਪੰਜ ਪੈਸੇ ਲੈ ਕੇ ਆਉਣ। ਧਰ ਧਰ ਆਗੈ ਬੰਦਨ ਕਰੈ, ਇਮ ਗੁਰ ਆਗਿਆ ਸਿਰ ਪਰ ਧਰੈ। ਤੇ ਅੱਗੇ ਧਰ ਧਰ ਬੰਦਨਾ ਕਰਨ, ਇਸ ਤਰ੍ਹਾਂ ਆਪਣੇ ਗੁਰੂ ਦੀ ਆਗਿਆ ਸਿਰ ਤੇ ਧਾਰਨ ਕਰਨਾ। ਸਗਰੇ ਨਗਰ ਸੰਗਤਾਂ ਜੇਈ, ਗੁਰ ਆਇਸ ਸੁਣ ਸੁਣ ਕਰਦੇ। ਤੇ ਸਾਰੇ ਨਗਰ ਦੀ ਜਿੰਨੀ ਵੀ ਸੰਗਤ ਸੀ ਉਹ ਗੁਰੂ ਜੀ ਦੀ ਆਗਿਆ ਸੁਣ ਸੁਣ ਕੇ ਸਵੇਰ ਹੋਣ ਤੇ ਹੀ ਜਿੱਥੇ ਗੁਰੂ ਜੀ ਬੈਠੇ ਸਨ ਉੱਥੇ ਸਿੱਖ ਪੰਜ ਪੰਜ ਪੈਸੇ ਲਿਆਉਣ ਲੱਗੇ ਹਨ। ਧਰ ਧਰ ਆਗੈ ਬੰਦਨ ਠਾਨੈ, ਦਰਸੈ ਸਤਿਗੁਰ ਪ੍ਰੇਮ ਮਹਾਨੈ। ਉਹ ਗੁਰੂ ਜੀ ਦੇ ਅੱਗੇ ਪੰਜ ਪੰਜ ਪੈਸੇ ਧਰ ਧਰ ਕੇ ਬੰਦਨਾ ਕਰਦੇ ਸਨ ਅਤੇ ਗੁਰੂ ਜੀ ਦੇ ਮਹਾਨ ਪ੍ਰੇਮ ਨਾਲ ਦਰਸ਼ਨ ਕਰਦੇ ਸਨ। ਏਕ ਜਾਮ ਲਉ ਸ੍ਰੀ ਪ੍ਰਭੂ ਵੈਸੇ, ਲਗਿਓ ਢੇਰ ਆਏ ਬਹੁ ਪੈਸੇ। ਜਦ ਗੁਰੂ ਜੀ ਨੂੰ ਇੱਕ ਪਹਿਰ ਉੱਥੇ ਬੈਠਿਆਂ ਹੋ ਗਿਆ ਤੇ ਸਾਰੀ ਸੰਗਤ ਆ ਆ ਕੇ ਸਤਿਗੁਰਾਂ ਦੇ ਦਰਸ਼ਨ ਕਰਦੀ ਹੈ, ਪੰਜ ਪੰਜ ਪੈਸੇ ਅੱਗੇ ਭੇਟਾ ਰੱਖਦੀ ਹੈ ਤੇ ਫਿਰ ਇੱਕ ਵੱਡਾ ਢੇਰ ਲੱਗ ਗਿਆ ਹੈ। ਪੁੱਤਰ ਮੋਹਰੀ ਕੋ ਬੁਲਾਏ, ਢਿਗ ਬਿਠਾਏ ਕਰ ਪੁਨ ਸਮਝਾਏ। ਫਿਰ ਸਤਿਗੁਰੂ ਜੀ ਨੇ ਆਪਣੇ ਪੁੱਤਰ ਮੋਹਰੀ ਨੂੰ ਬੁਲਾਇਆ ਤੇ ਆਪਣੇ ਪਾਸ ਬਿਠਾ ਕੇ ਉਹਨੂੰ ਸਮਝਾਇਆ ਹੈ। ਇਨ ਕੋ ਗਿਨ ਕਰ ਲਿਓ ਸੰਭਾਰੀ, ਖਰਚੋ ਜਿਹ ਠਾਂ ਚਾਹੇ ਤੁਮਾਰੀ। ਪਾਤਸ਼ਾਹ ਕਹਿਣ ਲੱਗੇ, ਮੋਹਰੀ ਜੀ ਭਾਈ ਇਹਨਾਂ ਨੂੰ ਗਿਣ ਕੇ ਸੰਭਾਲ ਲਓ ਅਤੇ ਜਿੱਥੇ ਵੀ ਤੁਹਾਡੀ ਮਰਜ਼ੀ ਹੈ ਇਹ ਮਾਇਆ ਉੱਥੇ ਤੁਸੀਂ ਖਰਚ ਕਰੋ। ਮਾਨ ਵਗ ਤਬ ਗਿਨ ਵੇ ਲਾਗਾ, ਭਏ ਬਿੰਦ ਦੇਖਤ ਅਨੁਰਾਗ। ਤੇ ਗੁਰੂ ਜੀ ਦੇ ਬਚਨ ਮੰਨ ਕੇ ਬਾਬਾ ਮੋਹਰੀ ਜੀ ਪੈਸਿਆਂ ਨੂੰ ਗਿਣਨ ਲੱਗਾ ਹੈ। ਸੰਖਿਆ ਕਰ ਕਰ ਭੇ ਕਰ ਕਾਰੇ, ਬਹੁਤ ਪੁਕਾਰੇ ਬਿਨ ਨਾ ਉਤਾਰੇ। ਤੇ ਵੱਡਾ ਸਾਰਾ ਢੇਰ ਵੇਖ ਕੇ ਮਾਇਆ ਦਾ ਬੜਾ ਪ੍ਰਸੰਨ ਹੋਇਆ ਬਾਬਾ ਮੋਹਰੀ ਜੀ। ਗਿਣਤੀ ਕਰ ਕਰਕੇ ਹੱਥ ਕਾਲੇ ਹੋ ਗਏ, ਬਹੁਤ ਵਾਰ ਧੋਤੇ ਪਰ ਕਾਲਕ ਨਾ ਉਤਰੀ ਹੈ। ਤਬ ਸ੍ਰੀ ਅਮਰਦਾਸ ਬਚ ਕਹਿਓ, ਧਨ ਕੋ ਤੁਮ ਸੁਭਾਵ ਹੀ ਰਹਿਓ। ਫਿਰ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ। ਪਾਤਸ਼ਾਹ ਕਹਿੰਦੇ ਭਾਈ ਧਨ ਦਾ ਤੂੰ ਸੁਭਾਅ ਵੇਖ ਲਿਆ ਹੈ, ਜਿਸ ਤੇ ਸੁਵਤ ਭਏ ਕਰ ਕਾਰੇ, ਮਨ ਕਾਰੋ ਹੋਏ ਲਗ ਵਿਵਹਾਰੇ। ਪਾਤਸ਼ਾਹ ਕਹਿੰਦੇ ਇਹ ਧਨ ਜੇ ਛੂੰਹਦਾ ਹੈ ਭਾਈ ਨੂੰ ਕਾਲਾ ਕਰ ਦਿੰਦਾ ਹੈ, ਫਿਰ ਮਨ ਕਾਲਾ ਹੋ ਕੇ ਭੈੜਾ ਵਿਹਾਰ ਕਰਦਾ ਹੈ। ਜੇ ਸੰਚਿਤ ਕਰ ਰਖੀਅਤ ਭੌਨ, ਕਹੋ ਹਵਾਲ ਹੋਏ ਪੁਨ ਕੌਣ। ਜੇ ਧਨ ਇਕੱਠਾ ਕਰਕੇ ਘਰ ਵਿੱਚ ਰੱਖਿਆ ਜਾਵੇ ਫਿਰ ਦੱਸੋ ਸਾਡਾ ਕੀ ਹਾਲ ਹੋਵੇਗਾ। ਚਿਤਵਨ ਤੇ ਅੰਤਰ ਹੋਏ ਕਾਰਾ, ਅੰਤ ਗਮਨੈ ਨਹਿ ਸੰਗ ਸਿਧਾਰਾ। ਇਸ ਬਾਰੇ ਫਿਰ ਵਿਚਾਰ ਕਰਨ ਨਾਲ ਅੰਤਰੀਵ ਹਿਰਦਾ ਕਾਲਾ ਹੋ ਜਾਂਦਾ ਹੈ ਅਤੇ ਅੰਤ ਸਮੇਂ ਇਹ ਨਾਲ ਵੀ ਨਹੀਂ ਜਾਂਦਾ ਹੈ। ਪ੍ਰਥਮੈ ਸੰਚਨ ਅਘ ਕਰ ਹੋਏ, ਯਤਨ ਅਨੇਕਨ ਤੇ ਅਬ ਲੋਏ। ਇਸ ਕਰਕੇ ਧੰਨ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਮਰਦਾਸ ਜੀ ਕਹਿਣ ਲੱਗੇ, ਭਾਈ ਪਹਿਲੇ ਧਨ ਇਕੱਠਾ ਕਰਨ ਸਮੇਂ ਹੱਥ ਪਾਪ ਲੱਗਦਾ, ਕਿਉਂਕਿ ਇਹ ਅਨੇਕ ਪ੍ਰਕਾਰ ਦੇ ਯੋਗ ਅਯੋਗ ਯਤਨਾਂ ਨਾਲ ਇਕੱਠਾ ਕੀਤਾ ਜਾਂਦਾ ਹੈ। ਇਹ ਤੇ ਹੈ ਨਹੀਂ ਕਿ ਇਹ ਐਵੇਂ ਹੀ ਇਕੱਠਾ ਹੋ ਜਾਂਦਾ ਹੈ, ਕਿਉਂਕਿ ਕਬੀਰ ਸਾਹਿਬ ਜੀਆਂ ਨੇ ਵੀ ਵਚਨ ਕਹੇ ਨੇ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਕਹਿੰਦੇ ਬੜੇ ਪਾਪੜ ਵੇਲ ਕੇ, ਬੜੇ ਯਤਨ ਕਰਕੇ, ਕਦੇ ਝੂਠ ਬੋਲਿਆ, ਕਦੇ ਕਿਸੇ ਨਾਲ ਠੱਗੀ ਮਾਰੀ, ਕਦੇ ਕਿਸੇ ਦਾ ਹੱਕ ਦੱਬਿਆ, ਏਦਾਂ ਇਹ ਧਨ ਇਕੱਠਾ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਪਹਿਲਾਂ ਧਨ ਇਕੱਠਾ ਕਰਨ ਵੇਲੇ ਹੱਥਾਂ ਨੂੰ ਪਾਪ ਲੱਗਦਾ ਹੈ। ਤੇ ਦੂਸਰਾ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਪੁਰ ਰਾਖਨ ਮੈਂ ਤਰਾਸ ਮਹਾਨਾ, ਤਸਕਰ ਨਿਰਪ ਆਦਿਕ ਬਲਵਾਨਾ। ਤੇ ਫਿਰ ਧਨ ਨੂੰ ਘਰ ਵਿੱਚ ਰੱਖਣ ਵਿੱਚ ਵੀ ਮਹਾਨ ਖਤਰਾ ਹੈ। ਚੋਰ ਰਾਜੇ ਆਦਿ ਬਹੁਤ ਬਲਵਾਨ ਹਨ। ਇਹ ਧਨ ਕਰਕੇ ਜਿਹੜਾ ਸਰੀਰ ਨੂੰ ਵੀ ਕਸ਼ਟ ਆ ਜਾਂਦਾ ਹੈ। ਸਰੀਰ ਦੇ ਵੀ ਕਈ ਵਾਰੀ ਚੋਰ ਉਚੱਕੇ ਆਉਂਦੇ ਨੇ ਧਨ ਲੈਣ ਵਾਸਤੇ, ਚੋਰੀ ਕਰਨ ਵਾਸਤੇ, ਉਹ ਵੀ ਨੁਕਸਾਨ ਕਰ ਜਾਂਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਧਨ ਘਰ ਵਿੱਚ ਰੱਖਣ ਨਾਲ ਵੀ ਮਹਾਨ ਖਤਰਾ ਬਣਿਆ ਰਹਿੰਦਾ ਹੈ। ਤਾਂ ਪ੍ਰਾਨ ਸਮੇਤ ਦੁਖਾਰੇ, ਭਗਤ ਵਿਰੋਧੀ ਬਿਘਨ ਹਾਰੇ। ਜੇ ਧਨ ਚਲਿਆ ਜਾਂਦਾ ਹੈ ਤਾਂ ਮਨੁੱਖ ਪ੍ਰਾਣਾਂ ਸਮੇਤ ਦੁਖੀ ਹੋ ਜਾਂਦਾ ਹੈ। ਹੁਣ ਮਾਇਆ ਜਾਣ ਦਾ ਕਿੱਡਾ ਵੱਡਾ ਦੁੱਖ ਹੈ, ਕਿੱਡੀ ਵੱਡੀ ਮਨ ਦੇ ਵਿੱਚ ਠੇਸ ਪਹੁੰਚਦੀ ਹੈ, ਮਨ ਕਿੰਨਾ ਦੁਖੀ ਹੁੰਦਾ ਹੈ, ਮੈਂ ਕਿੰਨੀ ਮਿਹਨਤ ਨਾਲ ਕਮਾਇਆ ਪਰ ਮੇਰਾ ਧਨ ਜਿਹੜਾ ਸੀ ਐਵੇਂ ਚਲਿਆ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਧਨ ਚਲਿਆ ਜਾਏ, ਕੋਈ ਚੋਰ ਲੈ ਜਾਏ ਚੱਕ ਕੇ, ਜਾਂ ਕਿਸੇ ਤਰ੍ਹਾਂ ਬਿਮਾਰੀ ਠਮਾਰੀ ਰਾਹੀਂ ਨਿਕਲ ਜਾਂਦਾ ਹੈ, ਫਿਰ ਮਨ ਪ੍ਰਾਣਾਂ ਸਮੇਤ ਬਹੁਤ ਦੁਖੀ ਹੁੰਦਾ ਹੈ। ਭਗਤ ਵਿਰੋਧੀ ਵਿਘਨ ਪਸਾਰੇ। ਤੇ ਧਨ ਜਿਹੜਾ ਹੈ ਇਹ ਭਗਤੀ ਦਾ ਵਿਰੋਧੀ ਹੈ ਅਤੇ ਵਿਘਨਾਂ ਦੇ ਵਿੱਚ ਵਾਧਾ ਕਰਦਾ ਹੈ। ਇਸ ਕੋ ਤਿਆਗ ਅਧਿਕ ਸੁਖਦਾਈ, ਹਰ ਸਿਮਰਨ ਸੰਚੋ ਸਮੁਦਾਈ। ਇਸ ਨੂੰ ਭਾਈ ਤਿਆਗ ਕੇ ਹੀ ਸੁੱਖ ਪ੍ਰਾਪਤ ਹੁੰਦਾ ਹੈ। ਇਸ ਕਰਕੇ ਹਰੀ ਦੇ ਸਿਮਰਨ ਦੇ ਸਮੂਹ ਨੂੰ ਇਕੱਠਾ ਕਰੋ। ਧਨ ਇਕੱਠਾ ਕਰਨ ਦਾ ਕੀ ਫਾਇਦਾ ਹੈ? ਧਨ ਇਕੱਠਾ ਕਰਕੇ ਕਿਹੜਾ ਸਾਡੇ ਨਾਲ ਚਲਿਆ ਜਾਣਾ? ਧਨ ਇਕੱਠਾ ਕਰਨ ਵੇਲੇ ਵੀ ਪਾਪ ਲੱਗਦਾ ਹੈ, ਘਰ ਵਿੱਚ ਸਾਂਭ ਕੇ ਰੱਖਣ ਤੇ ਵੀ ਖਤਰਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਫਿਰ ਧਨ ਇਕੱਠਾ ਹੀ ਕਿਉਂ ਕਰਨਾ ਹੈ? ਧਨ ਇਕੱਠਾ ਕਰਨ ਦੀ ਲੋੜ ਕਿਹੜੀ ਹੈ? ਇਸ ਕਰਕੇ ਸਿਮਰਨ ਕਰੋ ਅਕਾਲ ਪੁਰਖ ਵਾਹਿਗੁਰੂ ਜੀ ਦਾ, ਹਰੀ ਦੇ ਸਿਮਰਨ ਨੂੰ ਇਕੱਠਾ ਕਰੋ।
ਇਹ ਧਨ ਸਭ ਕੋ ਸਾਰ ਪਹੁੰਚਾਨੋ, ਕਿਤਹੂ ਕੇ ਇਸ ਤਰਾਸ ਨ ਠਾਨੋ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਭਾਈ ਇਸ ਹਰੀ ਧਨ ਨੂੰ ਸਾਂਭ, ਇਹ ਸਭ ਦੀ ਸਾਰ ਪਛਾਣ, ਹਰੀ ਦਾ ਧਨ ਹੀ ਸਾਡੀ ਸਾਰ ਲੈਂਦਾ ਹੈ। ਜਿੱਥੇ ਕੋਈ ਨਹੀਂ ਸਹਾਈ ਹੋਣਾ, ਉੱਥੇ ਨਾਮ ਨੇ ਤੇ ਸਹਾਇਤਾ ਕਰਨੀ ਹੈ ਤੇਰੀ। ਇਸ ਕਰਕੇ ਤੂੰ ਨਾਮ ਧਨ ਦੀ ਪਛਾਣ ਕਰ ਭਾਈ, ਨਾਮ ਧਨ ਇਕੱਠਾ ਕਰ, ਤੇ ਜਿਸ ਨੂੰ ਕਿਸੇ ਪਾਸ ਤੋਂ ਵੀ ਕੋਈ ਵੀ ਖਤਰਾ ਨਹੀਂ ਹੈ। ਜਿੰਨਾ ਅਸੀਂ ਨਾਮ ਜਪਿਆ ਹੈ, ਉਹਨੂੰ ਕੋਈ ਚੋਰ ਉਚੱਕਾ ਲੁੱਟ ਕੇ ਨਹੀਂ ਲਿਜਾ ਸਕਦਾ, ਉਹਨੂੰ ਕਿਸੇ ਰਾਜੇ ਦਾ ਖਤਰਾ ਨਹੀਂ ਹੈ, ਉਹਨੂੰ ਸਾਂਭਣ ਦਾ ਖਤਰਾ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਉਹ ਧਨ ਇਕੱਠਾ ਕਰ ਜਿਹੜਾ ਧਨ ਤੇਰੇ ਨਾਲ ਨਿਭੇਗਾ। ਭਾਈ ਤੂੰ ਹਰੀ ਧਨ ਦੀ ਪਛਾਣ ਕਰ ਤੇ ਇਸ ਨੂੰ ਕਿਸੇ ਪਾਸ ਤੋਂ ਕੋਈ ਖਤਰਾ ਨਹੀਂ ਹੈ, ਇਹ ਧਨ ਨੂੰ ਇਕੱਠਾ ਕਰ। ਸੁਨਹੁ ਪੁੱਤਰ ਇਸ ਮਹਿ ਦੁਖ ਘਨੇ, ਮਹਾਬਲੀ ਸਭ ਜਗ ਮੈਂ ਹਨੇ। ਤੇ ਪਾਤਸ਼ਾਹ ਕਹਿੰਦੇ, ਹੇ ਮੇਰੇ ਪੁੱਤਰ ਸੁਣ, ਧਨ ਇਕੱਠਾ ਕਰਨ ਨਾਲ ਦੁੱਖ ਵੱਧ ਜਾਂਦੇ ਨੇ ਤੇ ਇਸ ਮਹਾਬਲੀ ਧਨ ਨੇ ਸਾਰੇ ਜੱਗ ਨੂੰ ਤਬਾਹ ਕਰ ਦਿੱਤਾ ਹੈ। ਹਰ ਸਿਮਰਨ ਧਨ ਤੇ ਸੁਖ ਪਾਵੈ, ਜਨਮ ਮਰਨ ਦਾਰਦ ਬਿਨਸਾਵੈ। ਹਰੀ ਸਿਮਰਨ ਦੇ ਧਨ ਨਾਲ ਮਨੁੱਖ ਸੁੱਖ ਪਾਉਂਦਾ ਹੈ ਤੇ ਜਨਮ ਮਰਨ ਦਾ ਦਲਿੱਦਰ ਦੂਰ ਹੋ ਜਾਂਦਾ ਹੈ। ਸੁਣੀ ਨੈ ਪਿਤ ਬਾਨੀ, ਉਰ ਵਿਚਾਰ ਕਰਤੀ ਮਾਨੀ। ਤੇ ਜਦ ਬਾਬੇ ਮੋਹਰੀ ਜੀ ਨੇ ਸਤਿਗੁਰਾਂ ਦੇ ਪਾਵਨ ਵਚਨ ਸਰਵਣ ਕੀਤੇ ਤੇ ਬਾਬਾ ਮੋਹਰੀ ਜੀ ਆਪਣੇ ਪਿਤਾ ਦੇ ਵਚਨ ਸੁਣ ਕੇ ਹਿਰਦੇ ਦੇ ਵਿੱਚ ਵਿਚਾਰ ਕੇ ਉਹਨਾਂ ਗੱਲਾਂ ਨੂੰ ਸੱਚਾ ਜਾਣਿਆ ਕਿ ਸਤਿਗੁਰੂ ਜੀ ਸੱਚ ਵਚਨ ਸੱਤ ਵਚਨ ਕਹਿ ਰਹੇ ਹਨ, ਸੱਚੇ ਵਚਨ ਸੁਣਾ ਰਹੇ ਹਨ। ਬਹੁਰੋ ਜੀਵਤ ਤਬ ਲਗ ਰਹਿਓ, ਕਬਹੂ ਨਾ ਧਨ ਕੋ ਮਨ ਤੇ ਕਹਿਓ। ਤੇ ਬਾਅਦ ਵਿੱਚ ਜਦ ਤੱਕ ਬਾਬਾ ਮੋਹਰੀ ਜੀ ਜਿਉਂਦੇ ਰਹੇ, ਜੀਵਤ ਰਹੇ, ਕਦੀ ਵੀ ਧਨ ਇਕੱਠਾ ਕਰਨ ਬਾਰੇ ਆਪਣੇ ਮਨ ਨੂੰ ਨਹੀਂ ਕਿਹਾ ਹੈ। ਨੇਕੀ ਪਿਤ ਕੀ ਬਾਤ ਵਿਚਾਰੀ, ਬਿਮਲ ਬੁੱਧ ਪ੍ਰਾਪਤ ਸੁਖ ਭਾਰੀ। ਤੇ ਆਪਣੇ ਪਿਤਾ ਜੀ ਦੀ ਗੱਲ ਨੂੰ ਚੰਗਾ ਜਾਣਿਆ ਅਤੇ ਨਿਰਮਲ ਬੁੱਧੀ ਪ੍ਰਾਪਤ ਹੋਣ ਤੇ ਫਿਰ ਬਾਬਾ ਮੋਹਰੀ ਜੀ ਨੇ ਭਾਰੀ ਸੁਖ ਪਾਇਆ ਹੈ। ਆਓ ਇੱਥੇ ਹੀ ਅੱਜ ਦੇ ਇਤਿਹਾਸ ਨੂੰ ਵਿਸਰਾਮ ਦਿੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਆਓ ਲਾਸਟ ਪੰਕਤੀਆਂ ਸਰਵਣ ਕਰਕੇ ਫਤਿਹ ਬੁਲਾਈਏ। ਬਹੁਰੋ ਜੀਵਤ ਜਬ ਲਗ ਰਹਿਓ, ਕਬਹੂ ਨ ਤਨ ਕੋ ਮਨ ਤੇ ਕਹਿਓ। ਨੀਕੀ ਪਿਤ ਕੀ ਬਾਤ ਵਿਚਾਰੀ, ਬਿਲਮ ਬੁੱਧ ਪ੍ਰਾਪਤ ਸੁਖ ਭਾਰੀ। Waheguru ji ka Khalsa, waheguru ji ke fateh।